ਬਹੁਤ ਜ਼ਿਆਦਾ।
ਗੋਡੇ ਬਹੁਤ ਜ਼ਿਆਦਾ ਦੁਖਦੇ ਸੀ ਜੀ।
ਹਾਂਜੀ ਹਾਂਜੀ।
ਦਵਾਈਆਂ ਕਿੱਥੋਂ ਕਿੱਥੋਂ ਖਾਧੀਆਂ ਸੀ?
ਦਵਾਈਆਂ ਮੈਂ ਸਮਾਣੇ ਤੋਂ ਵੀ ਖਾਧੀ ਤੀ।
ਅੱਛਾ ਜੀ।
ਇੱਕ ਗੁਰਦੁਆਰੇ ਜਾਂਦੇ ਨੇ ਤਤਵਾਨ ਸਾਹਿਬ।
ਤਤਮਾ, ਹਾਂ।
ਹਾਂ, ਤਤਵਾਨ ਸਾਹਿਬ, ਉੱਥੋਂ ਵੀ ਖਾਧੀ ਜਾਂਦੀ ਸੀ 6 ਕੁ ਮਹੀਨੇ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਹੋਰ ਨਾ ਜੀ ਨਾ, ਕੋਈ ਫਰਕ ਨਹੀਂ।
ਉਹਨਾਂ ਨਾਲ ਕੋਈ ਫਰਕ ਨਹੀਂ ਪਿਆ ਜੀ? ਇਹ ਜਦੋਂ ਜਿਹੜਾ ਤੁਹਾਨੂੰ ਅਸੀਂ ਬੋਡੀ ਸਰਵਿਸ ਪੈਕ ਦੇ ਕੇ ਗਏ ਸੀਗੇ, ਉਹ ਪੀਣ ਨਾਲ ਤੁਹਾਨੂੰ ਕਿੰਨਾ ਕੁ ਫਰਕ ਲੱਗਦਾ ਜੀ ਹੁਣ?
ਹਾਂਜੀ, ਇਹਦੇ ਉਹਦੇ ਨਾਲ ਪੀਣ ਨਾਲ ਫਰਕ ਪੈ ਗਿਆ ਜੀ।
ਕਿੰਨਾ ਕੁ ਫਰਕ ਪੈ ਗਿਆ ਅੰਕਲ ਜੀ?
ਪੈ ਗਿਆ ਜੀ, ਵਧੀਆ ਫਰਕ।
ਕੀ ਕੀ ਦਿੱਕਤਾਂ ਦੂਰ ਹੋਈਆਂ ਤੁਹਾਡੀਆਂ?
ਮੇਰੇ ਇੱਕ ਤਾਂ ਲੱਤਾਂ ਮਤਲਬ ਸਿੱਧੀਆਂ ਹੋਣ ਲੱਗ ਗਈਆਂ। ਇੱਕ ਮੇਰਾ ਲੱਕ ਦੁਖਦਾ ਜੀ, ਮੈਂ ਤੁਰਦਾ ਸੀ, ਥੋੜ੍ਹੀ ਦੂਰ ਤੁਰਦਾ ਸੀ, ਉਹਦੇ ਨਾਲ ਲੱਕ ਦੁਖਣੋਂ ਹਟ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਕੰਨਾਂ 'ਚ ਦੜਕ ਦੜਕ ਦੀ ਆਵਾਜ਼ ਆਉਂਦੀ ਸੀ, ਉਹ ਹਟੇਗੀ।
ਠੀਕ ਹੈ ਜੀ।
ਹਾਂਜੀ, ਹੁਣ ਮਤਲਬ ਮੈਂ ਅੰਦਰਲੇ ਘਰ ਵਗ ਜਾਂਦਾ, ਉੱਤੋਂ ਦੀ ਆ ਜਾਂਦਾ।
ਅੱਛਾ ਜੀ, ਪਹਿਲਾਂ ਅੰਦਰਲੇ ਘਰ ਜਾਇਆ ਨਹੀਂ ਜਾਂਦਾ ਸੀ ਜੀ, ਹੁਣ ਤੁਰ ਕੇ ਲੰਘ ਜਾਂਦੇ ਹੋ।
ਪਹਿਲਾਂ ਪਹਿਲਾਂ ਨਹੀਂ ਜਾਇਆ ਜਾਂਦਾ ਸੀ। ਹਾਂਜੀ ਹਾਂ।
ਠੀਕ ਹੈ ਜੀ। ਤੇ ਹੁਣ ਤੁਸੀਂ ਕੀ ਸਲਾਹ ਦੇਣਾ ਚਾਹੁੰਦੇ ਹੋ ਜਿਹੜੇ ਤੁਹਾਡੀ ਵੀਡੀਓ ਦੇਖਣਗੇ ਭੈਣ ਭਾਈ ਵੀ?
ਵੀ ਵੀ ਜੇ ਗੋਡੇ ਦੁਖਦੇ ਨੇ, ਦਵਾਈ ਲੈ ਲਓ।
ਠੀਕ ਹੈ ਜੀ, ਠੀਕ ਹੈ ਬਾਬਾ ਜੀ, ਧੰਨਵਾਦ ਬਹੁਤ ਬਹੁਤ ਜੀ।